ਸਰਕਾਰ ਨੂੰ ਹਾਈ ਕੋਰਟ ਨੇ ਪੁੱਛਿਆ ਕਿ ਤੁਸੀਂ ਬੈਰੀਕੇਡ ਕਿਉਂ ਨਹੀਂ ਖੋਲ੍ਹਦੇ?
ਖੋਲ੍ਹਦੇ।
ਇਹਨਾਂ ਜਦੋਂ ਕਿਸਾਨਾਂ ਨੇ ਕਿਹਾ ਵੀ ਅਸੀਂ ਤਾਂ ਲਾਏ ਨਹੀਂ, ਬੈਰੀਕੇਡ ਤਾਂ ਸਰਕਾਰ ਨੇ ਲਾਏ ਨੇ, ਸਾਡਾ ਰਾਹ ਰੋਕ ਲਿਆ ਇਹਨਾਂ ਨੇ, ਅਸੀਂ ਦਿੱਲੀ ਜਾਣਾ, ਸਾਨੂੰ ਜਾਣ ਨਹੀਂ ਦਿੰਦੇ ਇਹ। ਫਿਰ ਹਾਈ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਨਹੀਂ ਜਾਣ ਦਿੰਦੇ, ਤੁਸੀਂ ਰੋਕਣ ਦਾ ਤੁਹਾਨੂੰ ਹੱਕ ਕੀ ਹੈ? ਫਿਰ ਇਹ ਗੱਲ ਸੁਪਰੀਮ ਕੋਰਟ ਚਲੀ ਗਈ। ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਖੋਲ੍ਹੋ, ਹਰਿਆਣਾ ਗਵਰਨਮੈਂਟ ਨੂੰ ਕਿਹਾ ਕਿ ਤੁਸੀਂ ਖੋਲ੍ਹੋ, ਇਹਨਾਂ ਨੇ ਖੋਲ੍ਹਣ ਤੋਂ ਇਨਕਾਰ ਕਰਤਾ। ਫਿਰ ਜਿਹੜਾ ਪਟੀਸ਼ਨਰ ਹੈ ਉਹ ਸੁਪਰੀਮ ਕੋਰਟ ਚਲਾ ਗਿਆ। ਭਾਰਤ ਸਰਕਾਰ ਦੇ ਅਟਾਰਨੀ ਜਨਰਲ ਨੇ ਕਿਹਾ ਕਿ ਜਿਹੜੇ ਕਿਸਾਨਾਂ ਦੀਆਂ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਟੈਂਕ ਨੁਮਾ ਬਣਾ ਦਿੱਤਾ ਗਿਆ। BJP, ਹੁਣੇ ਮਹਿਤਾ ਜੀ ਕਹਿੰਦੇ ਸੀ ਵੀ ਅਸੀਂ ਕਿਸਾਨ ਹਿਤੈਸ਼ੀ ਹਾਂ। ਉੱਥੇ ਦੱਸਿਆ ਜਾਂਦਾ ਸੁਪਰੀਮ ਕੋਰਟ ਦੇ ਵਿੱਚ, ਇਹਨਾਂ ਦਾ ਅਟਾਰਨੀ ਜਨਰਲ ਇਹ ਗੱਲ ਕਹਿੰਦਾ ਵੀ ਜਿਹੜੇ ਟਰੈਕਟਰ ਟਰਾਲੀਆਂ ਨੇ ਉਹਨਾਂ ਨੂੰ ਟੈਂਕ ਨੁਮਾ ਬਣਾ ਦਿੱਤਾ ਗਿਆ।
ਹਾਂ, ਨਜ਼ਰ ਨਹੀਂ ਆਇਆ, ਮੀਡੀਆ ਨੇ ਦਿਖਾਇਆ ਹੈ, ਜਿਸ ਵੇਲੇ ਉਹ ਚੱਲੀਆਂ, ਉਹਨਾਂ ਨੇ ਕਿੱਦਾਂ ਚੱਕ ਕੇ ਮਾਰੇ ਬੈਰੀਕੇਡ, ਕਿੱਦਾਂ ਕਿਤੇ, ਕਿੱਦਾਂ ਉੱਥੇ ਕਰੇਨਾਂ ਬਣਾਤੀਆਂ, ਕਿੱਦਾਂ ਉਹਨਾਂ ਦੇ ਸਰੂਪ ਸੀਗੇ। ਇਹ ਕੋਈ ਜੰਗ ਤੇ ਥੋੜ੍ਹਾ ਜਾ ਰਹੇ ਸੀ। ਕਿਸਾਨ ਵੀਰ ਜੀ ਨੇ ਇੱਕ ਗੱਲ ਕਹੀ ਕਿ ਇੱਕ ਝੰਡਾ ਤੇ ਡੰਡਾ ਹੈ, ਉਹ ਝੰਡਾ ਡੰਡਾ ਠੀਕ ਹੈ, ਲੇਕਿਨ ਉਹ ਜਿਹੜੇ ਉਸ ਟਾਈਮ ਉੱਥੇ ਸਾਹਮਣੇ ਆਏ ਆ, ਸਾਰਾ ਮੀਡੀਆ, ਸਾਰਾ ਇੰਟਰਨੈਸ਼ਨਲ ਮੀਡੀਆ ਦੇਖ ਰਿਹਾ ਸੀਗਾ, ਉਹ ਸਾਹਮਣੇ ਆਇਆ, ਜਿਸ ਵੇਲੇ ਸਾਹਮਣੇ ਆਇਆ, ਉਹਨੇ ਦੇਖਿਆ ਕੀ ਹੈ,
ਗੋਦੀ ਮੀਡੀਆ ਬਣ ਚੁੱਕਿਆ। ਗੋਦੀ ਮੀਡੀਆ ਸੱਚ ਬੋਲਦਾ ਹੀ ਨਹੀਂ। ਗੋਦੀ ਮੀਡੀਆ ਤਾਂ ਝੂਠ ਬੋਲ ਰਿਹਾ।
ਅੱਜ ਦੇਖੋ,
ਫਿਰ ਇਹ ਕਹਿੰਦੇ ਨੇ ਕਿ ਕਿਸਾਨ ਹਿਤੈਸ਼ੀ ਹੈ। ਔਰ ਲਖੀਮਪੁਰ ਖੀਰੀ ਦੇ ਬੰਦੇ ਦੇ ਖਿਲਾਫ ਅੱਜ ਤੱਕ ਐਕਸ਼ਨ ਨਹੀਂ ਹੋਇਆ। ਫਿਰ ਉਹ ਕਿੱਦਾਂ ਕਿਸਾਨ ਹਿਤੈਸ਼ੀ ਹੋ ਗਏ?
ਕਰਕੇ ਅੱਜ ਕਿਸਾਨ
ਸ਼ੁਭਕਰਨ ਦੇ ਕਾਤਲਾਂ ਨੂੰ ਹਰਿਆਣਾ ਪੁਲਿਸ ਨੇ ਪੰਜਾਬ ਦੀ ਟੈਰੀਟਰੀ ਜਾ ਕੇ ਮਾਰਿਆ ਕਿਸਾਨ ਨੂੰ।
ਔਰ ਹੋਰ ਕੁਝ ਨਹੀਂ। ਕਿ ਵਿਚਾਰੀ ਕਾਂਗਰਸ ਸੱਤਾ ਤੋਂ ਬਾਹਰ ਹੋ ਕੇ ਤੜਫ ਰਹੀ ਹੈ।
ਉਸ ਕਿਸਾਨ ਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਸ਼ੁਭਕਰਨ ਨੂੰ। ਔਰ ਇਹ ਕਿਸਾਨ, ਐਡੀ ਝੂਠੀ ਹੈ BJP, ਐਡੀ ਝੂਠੀ BJP ਹੈ।
ਕਿ ਸਭ ਦਾ ਹੱਲ ਹੋਵੇ, ਸਭ ਦਾ ਵਿਕਾਸ ਹੋਵੇ,
ਐਡੀ ਝੂਠੀ ਹੈ BJP. ਔਰ BJP ਕਹਿ ਰਹੀ ਹੈ ਕਿ ਕਿਸਾਨ ਹਿਤੈਸ਼ੀ ਹੈ, ਕਿਸਾਨਾਂ ਦੇ ਉੱਪਰ ਗੋਲੀਆਂ ਚਲਾ ਰਹੇ ਨੇ, ਡਾਂਗਾਂ ਮਾਰ ਰਹੇ ਨੇ।
ਜ਼ਿਆਦਾ ਨੁਕਸਾਨ 'ਚ ਜੇ ਪੰਜਾਬ ਦਾ ਵਪਾਰ ਹੈ, ਉਹ ਬਾਰਡਰ ਬੰਦ ਕਰ ਗਿਆ ਸ਼ੰਭੂ ਦਾ, ਔਰ ਵਪਾਰੀ ਅੱਜ ਤੜਫ ਰਿਹਾ ਹੈ। ਉਹਨਾਂ ਦੀਆਂ ਜਿਹੜੀਆਂ ਲਿਮਟਾਂ ਬੈਂਕ ਦੀਆਂ, ਉਹ ਖਰਾਬ ਹੋ ਰਹੀਆਂ, ਲੋਨ ਤੇ ਕਿਸ਼ਤਾਂ ਤੇ ਵੱਧ ਰਿਹਾ ਔਰ ਜਿਹੜੇ ਕਾਂਗਰਸ ਦੇ ਸਾਥੀ ਗੱਲ ਕਰਦੇ ਨੇ, ਜਿਹੜੇ ਗੱਲ ਕਰਦੇ ਨੇ ਇੱਥੇ ਪੰਜਾਬ ਦੇ ਵਿੱਚ ਕਹਿੰਦੇ ਆ ਕਿ ਆਮ ਪਾਰਟੀ ਨਾਲ ਲੜਾਈ, ਸਾਰੇ ਇੱਕੋ ਗੱਡੀ 'ਚ ਸਵਾਰ ਹੋ ਜਾਂਦੇ ਆ।
ਹੈ। ਹਰਿਆਣਾ ਗਵਰਨਮੈਂਟ ਨੂੰ ਕਹੋ ਖੋਲ੍ਹੇ, ਬਾਰਡਰ ਕਿਉਂ ਨਹੀਂ ਖੋਲ੍ਹਦੇ? ਕਿਸਾਨਾਂ ਨੂੰ ਨਾਲੇ ਚੋਰ, ਨਾਲੇ
ਇਹ ਸਿਚੁਏਸ਼ਨ ਅੱਜ ਪੰਜਾਬ ਨੂੰ ਖੋਖਲਾ ਕਰ ਰਹੀ ਹੈ। ਔਰ ਉਹ ਲੋਕ ਜਿਹੜੇ ਵਿਦੇਸ਼ਾਂ 'ਚ ਬਹਿੰਦੇ ਨੇ, ਪੰਜਾਬ ਦੇ ਵਿੱਚ ਅਲੱਗਵਾਦ ਦੀਆਂ ਗੱਲਾਂ ਕਰਦੇ ਨੇ, ਜਦ ਉਹ ਲੋਕ ਵੀ ਵਿਪਕਸ਼ ਦੇ ਨਾਲ ਨਾਲ ਕਿਸਾਨੀ ਅੰਦੋਲਨ ਦੇ ਵਿੱਚ ਆ ਕੇ ਕੁੱਦਦੇ ਨੇ, ਤੇ
ਜੇਕਰ ਹਿੰਦੁਸਤਾਨ ਵਿੱਚ ਸ਼ਾਂਤੀ ਚਾਹੁੰਦੇ ਆ, ਤਾਂ ਇਹ BJP ਦੋ ਗਲੀ ਨੀਤੀ ਛੱਡੇ।
ਲਈ ਜਿਹੜੀ BJP ਨੇ ਕਿਤੇ ਰੋਕਣਾ ਪੈਂਦਾ,
ਇੱਕ ਪਾਸੇ ਬਾਰਡਰ ਰੋਕਦੇ ਨੇ, ਦੂਜੇ ਪਾਸੇ ਕਹਿੰਦੇ ਨੇ ਅਸੀਂ ਖਾਲੀ ਕਰਨ ਲਈ ਤਿਆਰ ਹਾਂ।
ਪੈਦਾ ਨਾ ਹੋਵੇ।